ਆਰੀ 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 ਮਹਿਰਮਾ, ਆਰੀ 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 ਵੀ ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਉਹ ਜੋਤ ਜਗਾਉਂਦੇ ਨੇ। ਗਰਮ ਲੈਨੀਆਂ ਗਰਮ ਮਸਾਲਾ, ਗਰਮ ਸ਼ੇਰ ਦੀ ਹਲਦੀ, ਗਰਮ ਲੈਨੀਆਂ ਗਰਮ ਮਸਾਲਾ, ਗਰਮ ਸ਼ੇਰ ਦੀ ਹਲਦੀ, ਤੇਰੇ ਨਾਲ ਲਾਉਣ ਦੀਆਂ ਪਰਦੀ ਦਲੀਲਾਂ ਕਰਦੀ, ਤੇਰੇ ਨਾਲ ਲਾਉਣ ਦੀਆਂ ਪਰਦੀ ਦਲੀਲਾਂ ਕਰਦੀ, ਤੇਰੇ ਨਾਲ ਲਾਉਣ ਦੀਆਂ ਪਰਦੀ ਦਲੀਲਾਂ ਕਰਦੀ।
ਬਹੁਤ ਬਹੁਤ ਧੰਨਵਾਦ।
ਬੀਤੇ ਦਿਨ ਗਾਇਕਾ ਅਤੇ ਮੰਤਰੀ anmol gagan maan da viah ਸੀ, ਜਿੱਥੇ ਕਈ ਪੰਜਾਬੀ ਕਲਾਕਾਰਾਂ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਹੀ ਬੱਬੂ ਮਾਨ ਵੀ ਅਨਮੋਲ ਗਗਨ ਮਾਨ ਨੂੰ ਉਸ ਦੇ ਵਿਆਹ ਤੇ ਸ਼ੁਭਕਾਮਨਾਵਾਂ ਦੇਣ ਲਈ ਪਹੁੰਚੇ। ਬੱਬੂ ਮਾਨ ਨੇ ਵਿਆਹ ਵਿੱਚ ਖੂਬ ਰੰਗ ਬੰਨੇ, ਉਹਨਾਂ ਦੇ ਵੱਲੋਂ ਗੀਤ ਵੀ ਗਾਏ ਗਏ ਅਤੇ ਉੱਥੇ ਹੀ ਬੱਬੂ ਮਾਨ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰਦੇ ਹੋਏ ਵੀ ਦਿਖਾਈ ਦਿੱਤੇ।